ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਚਮਕੌਰ ਦੀ ਗੜੀ ਆਉਂਦੇ ਨੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਉਸ ਤੋਂ ਅੱਗੇ ਆਉਂਦੇ ਹੋਏ ਮਾਛੀਵਾੜੇ ਦਾ ਜੰਗਲ, ਕਟਾਣਾ ਸਾਹਿਬ, ਲੁਧਿਆਣੇ ਆਲਮਗੀਰ ਸਾਹਿਬ, ਜਦੋਂ ਦੋ ਮੁਸਲਮਾਨ ਗੁਰੂ ਸਾਹਿਬ ਦੇ ਪ੍ਰੇਮੀ ਗਨੀ ਖਾਂ, ਨਬੀ ਖਾਂ ਅਤੇ ਨਾਲ ਹੋਰ ਸਿੱਖ ਜਿਹੜੇ ਕਿ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਲੁਧਿਆਣੇ ਆਲਮਗੀਰ ਸਾਹਿਬ ਲੈ ਕੇ ਆਉਂਦੇ ਨੇ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਇਦਾਂ ਹੀ ਲੰਮਾ ਪੈਂਡਾ ਤੈਅ ਕਰਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚਦੇ ਨੇ। ਉੱਥੇ ਡੱਲਾ ਚੌਧਰੀ, ਜਿਹੜਾ ਕਿ ਇਲਾਕੇ ਦਾ ਬਹੁਤ ਮਹਾਨ ਤੇ ਬਹੁਤ ਅਮੀਰ ਮੰਨਿਆ ਜਾਂਦਾ ਸੀ, ਤੇ ਉਹਨੇ ਗੁਰੂ ਸਾਹਿਬ ਨੂੰ ਸਵਾਗਤ ਦੇ ਨਾਲ ਉੱਥੇ ਰਹਿਣ ਲਈ ਬੇਨਤੀ ਕੀਤੀ ਤੇ ਗੁਰੂ ਸਾਹਿਬ ਨੇ ਉੱਥੇ ਉਹਨਾਂ ਦੇ ਕੋਲ ਟਿਕਾਣਾ ਕੀਤਾ। ਜਦੋਂ ਕਿ ਡੱਲੇ ਦੀਆਂ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਸਨ ਕਿ ਜਿਹੜੀਆਂ ਗੁਰੂ ਸਾਹਿਬ ਨੂੰ ਤੇ ਜਾਂ ਸਾਡੇ ਸਿੱਖ ਧਰਮ ਵਿੱਚ ਨਹੀਂ ਪ੍ਰਵਾਨ, ਤੇ ਗੁਰੂ ਸਾਹਿਬ ਨੇ ਵੀ ਹਮੇਸ਼ਾ ਉਸ ਪ੍ਰਮਾਤਮਾ ਦਾ ਭਾਣਾ ਮੰਨਿਆ ਤੇ ਉਹਨਾਂ ਨੇ ਆਪਣੇ ਜੀਵਨ ਤੋਂ ਸਾਡੇ ਜੀਵਨ ਤੇ ਲਾਗੂ ਕੀਤੀਆਂ ਗੱਲਾਂ ਜਿਹੜੀਆਂ ਕਿ ਸਾਨੂੰ ਮੰਨਣੀਆਂ ਚਾਹੀਦੀਆਂ ਨੇ, ਕਿ ਜਿਹੜੇ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਅਸੀਂ ਸੱਚ ਕਰਕੇ ਤੇ ਇਹ ਇਸੇ ਨੂੰ ਸੱਚਾ ਆਪਣੀ ਜ਼ਿੰਦਗੀ ਤੇ ਜਿਹੜਾ ਲਾਗੂ ਕਰਕੇ ਆਪਣੀ ਸਹੀ ਜ਼ਿੰਦਗੀ ਅਸੀਂ ਬਤੀਤ ਕਰ ਸਕਦੇ ਹਾਂ ਕਿ ਉਸ ਦੇ ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ। ਪਰ ਲੇਕਿਨ ਡੱਲਾ ਚੌਧਰੀ ਗੁਰੂ ਸਾਹਿਬ ਨੂੰ ਕਈ ਵਾਰ ਕਹਿੰਦਾ ਸੀ ਕਿ ਮੇਰੀ ਬਹੁਤ ਬਹਾਦਰ ਕੌਮ, ਜਿਹੜੇ ਕਿ ਮੈਂ ਕਈ ਸਿੰਘ ਜੁਝਾਰੂ ਸਿੰਘ ਤਿਆਰ ਕੀਤੇ ਨੇ ਬੜੇ ਚੜ੍ਹਦੀ ਕਲਾ ਵਾਲੇ, ਕਿ ਤੁਸੀਂ ਮੈਨੂੰ ਹੁਕਮ ਕਰਦੇ ਤਾਂ ਮੈਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਹੀਂ ਸੀ ਹੋਣ ਦਿੰਦਾ। ਤੇ ਗੁਰੂ ਸਾਹਿਬ ਨੇ ਫਿਰ ਉਸ ਨੂੰ ਕਹਿਣਾ ਕਿ ਕੋਈ ਗੱਲ ਨਹੀਂ, ਕਦੇ ਮੌਕਾ ਆਇਆ ਵੇਖਾਂਗੇ ਜ਼ਰੂਰ। ਪਰ ਡੱਲਿਆ ਅਸੀਂ ਤਾਂ ਗੁਰੂ ਸਾਹਿਬ ਦਾ ਭਾਣਾ ਮੰਨਿਆ, ਉਸ ਪ੍ਰਮਾਤਮਾ ਦਾ। ਪਰ ਲੇਕਿਨ ਇੱਕ ਦਿਨ ਅਚਾਨਕ ਗੁਰੂ ਸਾਹਿਬ ਨੂੰ ਕਿਸੇ ਸਿੱਖ ਨੇ, ਜਿਹੜਾ ਕਿ ਭਾਈ ਉਦੇ ਸਿੰਘ ਇਤਿਹਾਸ ਦੇ ਵਿੱਚ ਨਾਂ ਆਉਂਦਾ, ਪਾਕਿਸਤਾਨ ਤੋਂ ਲਾਹੌਰ ਦੀ ਬਣੀ ਕੋਈ ਬੰਦੂਕ ਲੈ ਕੇ ਆਇਆ, ਗੁਰੂ ਸਾਹਿਬ ਨੂੰ ਭੇਟਾ ਕੀਤੀ ਉਸਨੇ ਤਲਵੰਡੀ ਸਾਬੋ ਤਖਤ ਦਮਦਮਾ ਸਾਹਿਬ। ਤੇ ਉਸ ਵੇਲੇ ਗੁਰੂ ਸਾਹਿਬ ਨੇ ਇੱਕ ਕੌਤਕ ਜਾਂ ਫਿਰ ਡੱਲੇ ਨੂੰ ਸਿੱਧੇ ਰਸਤੇ ਪਾਉਣਾ ਸੀ, ਉਸ ਦਾ ਭੁਲੇਖਾ ਕੱਢਣਾ ਸੀ। ਤੇ ਗੁਰੂ ਸਾਹਿਬ ਨੇ ਡੱਲੇ ਨੂੰ ਆਵਾਜ਼ ਮਾਰੀ ਕਿ ਅੱਜ ਆਪਾਂ ਇਸ ਬੰਦੂਕ ਦਾ ਨਿਸ਼ਾਨਾ ਪਰਖ ਕੇ ਵੇਖਣਾ ਕਿ ਕੋਈ ਆਪਣਾ ਸਿੰਘ ਲੈ ਕੇ ਆ, ਜੇ ਕੋਈ ਮਰਨ ਵਾਸਤੇ ਤਿਆਰ ਆ ਤਾਂ। ਤੇ ਡੱਲਾ ਘਬਰਾਉਂਦਾ ਹੋਇਆ ਗੁਰੂ ਸਾਹਿਬ ਨੂੰ ਕਹਿੰਦਾ ਹੈ ਕਿ ਗੁਰੂ ਜੀ, ਆਪਾਂ ਕਿਸੇ ਪਸ਼ੂ ਜਾਂ ਪੰਛੀ ਤੇ ਨਿਸ਼ਾਨਾ ਪਰਖ ਲੈਂਦੇ ਆ। ਤੇ ਗੁਰੂ ਸਾਹਿਬ ਕਹਿੰਦੇ ਵੀ ਇਹ ਜੰਗ ਦੇ ਮੈਦਾਨ ਵਿੱਚ ਲੋੜ ਪੈਣ ਤੇ ਫਿਰ ਪਸ਼ੂ ਪੰਛੀ ਤੇ ਨਹੀਂ ਚੱਲਣੀ, ਇਹ ਫਿਰ ਬੰਦਿਆਂ ਤੇ ਹੀ ਚੱਲਣੀ ਹੈ, ਇਸ ਕਰਕੇ ਕੋਈ ਯੋਧਾ ਲੈ ਕੇ ਆ ਜਿਹੜਾ ਮਰਨ ਲਈ ਤਿਆਰ ਹੋਵੇ। ਪਰ ਲੇਕਿਨ ਡੱਲਾ ਕਹਿੰਦਾ ਕਿ ਮੇਰੇ ਕਹਿਣ ਤੇ ਕੋਈ ਨਹੀਂ ਆਇਆ। ਉਸਨੇ ਬੁਲਾਇਆ ਆਪਣੇ ਸਿੰਘਾਂ ਨੂੰ ਪਰ ਕੋਈ ਨਹੀਂ ਆਇਆ। ਪਰ ਉਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ ਕਿ ਤੰਬੂ ਦੇ ਵਿੱਚ ਸਾਡੇ ਸਿੱਖਾਂ ਨੂੰ ਆਵਾਜ਼ ਮਾਰੋ। ਉੱਥੇ ਭਾਈ ਵੀਰ ਸਿੰਘ, ਭਾਈ ਧੀਰ ਸਿੰਘ ਦੋਨੋਂ ਭਰਾ, ਜਿਨ੍ਹਾਂ ਦਾ ਕਿ ਸਾਡੇ ਕੋਲ ਬੰਸਾਵਲੀ ਨਾਮਾ ਹੈ, ਭਾਈ ਵੀਰ ਸਿੰਘ ਦੀ ਅੱਠਵੀਂ ਪੀੜ੍ਹੀ ਵਿੱਚੋਂ ਦਾਸ ਭਾਈ ਹਰਪਾਲ ਸਿੰਘ ਆਪ ਜੀ ਦੇ ਸਾਹਮਣੇ ਹੈ। ਇਤਿਹਾਸ ਦੇ ਵਿੱਚ ਉਹਨਾਂ ਨੂੰ ਪਿਓ ਪੁੱਤਰ ਜ਼ਿਆਦਾਤਰ ਦੱਸਿਆ ਗਿਆ ਹੈ, ਪਰ ਲੇਕਿਨ ਉਹ ਦੋਵੇਂ ਭਰਾ ਸੀ, ਭਾਈ ਵੀਰ ਸਿੰਘ, ਧੀਰ ਸਿੰਘ। ਸੋ ਦੋਨਾਂ ਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਸਾਹਿਬ ਨੂੰ ਸਾਡੀ ਲੋੜ ਹੈ, ਸਾਨੂੰ ਆਵਾਜ਼ ਪਈ ਹੈ, ਤਾਂ ਉਹ ਇੱਕ ਦਸਤਾਰ ਸਜਾ ਰਹੇ ਸਨ ਤੇ ਇੱਕ ਕੇਸ ਵਾਹ ਰਹੇ ਸਨ। ਦੋਨੋਂ ਇੱਕ ਦੂਜੇ ਤੋਂ ਮੂਹਰੇ ਹੁੰਦੇ ਹੋਏ ਉਸੇ ਤਰ੍ਹਾਂ ਹੀ ਹੱਥ ਦੇ ਵਿੱਚ ਲੜ, ਇੱਕ ਦੇ ਹੱਥ ਦੇ ਵਿੱਚ ਕੇਸ, ਉਸੇ ਤਰ੍ਹਾਂ ਗੁਰੂ ਸਾਹਿਬ ਦੇ ਅੱਗੇ ਪਹੁੰਚਦੇ ਨੇ, ਇੱਕ ਦੂਜੇ ਨਾਲ ਲੜਦੇ ਹੋਏ ਪਹੁੰਚਦੇ ਨੇ। ਉਹ ਕਹਿੰਦਾ ਮੈਨੂੰ ਪਹਿਲਾਂ ਆਵਾਜ਼ ਸੁਣੀ ਹੈ, ਮੈਂ ਪਹਿਲਾਂ ਪਹੁੰਚਣਾ ਹੈ। ਉਹ ਕਹਿੰਦਾ ਮੈਨੂੰ ਪਹਿਲਾਂ ਆਵਾਜ਼ ਸੁਣੀ ਹੈ। ਜਦੋਂ ਗੁਰੂ ਸਾਹਿਬ ਦੇ ਸਾਹਮਣੇ ਆਏ ਤੇ ਗੁਰੂ ਸਾਹਿਬ ਨੇ ਹਵਾਈ ਫਾਇਰ ਹਵਾ ਦੇ ਵਿੱਚ ਉਹਨਾਂ ਦੇ ਸਿਰ ਦੇ ਉੱਪਰੋਂ ਦੀ ਫਾਇਰ ਕਰ ਦਿੱਤਾ ਤੇ ਡੱਲਾ ਵੇਖਦਾ ਰਹਿ ਗਿਆ। ਤੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਸਾਡੇ ਸਿੱਖ ਨੇ ਜਿਹੜੇ ਕਿ ਮਰਨ ਲਈ ਹਰ ਸਮੇਂ ਸਾਡੇ ਲਈ ਤਿਆਰ ਰਹਿੰਦੇ ਨੇ। ਤੇ ਉਸ ਟਾਈਮ ਗੁਰੂ ਸਾਹਿਬ ਦੇ ਸਾਹਮਣੇ ਡੱਲਾ ਨੀਵੀਂ ਪਾ ਕੇ ਖੜ੍ਹ ਗਿਆ ਤੇ ਉਸਨੇ ਗੁਰੂ ਸਾਹਿਬ ਦੇ ਅੱਗੇ ਝੁੱਕ ਕੇ ਮਾਫੀ ਮੰਗੀ ਅਤੇ ਉਹ ਗੁਰੂ ਦੀ ਸਿੱਖੀ ਵਾਲੇ ਪਾਸੇ ਤੁਰਨ ਲੱਗਾ।